ਰਖੜੀ ਭਾਰਤੀ ਸਾਂਸਕ੍ਰਿਤਿਕ ਦਾ ਇੱਕ ਮਹੱਤਵਪੂਰਨ ਅਤੇ ਮਨਮੋਹਨ ਤਿਹਾਰਾ ਜੋ ਭਰਾ ਅਤੇ ਭੈਣ ਵਿਚਕਾਰ ਅਟੁੱਟ ਬੰਧਨ ਅਤੇ ਪਿਆਰ ਨੂੰ ਮਨਾਉਣ ਲਈ ਸਮਰਪਿਤ ਹੈ ਇਹ ਤਿਹਾਰ ਹਰ ਸਾਲ ਸੋਨ ਮਹੀਨੇ ਦੀ ਪੂਨੀਆਂ ਨੂੰ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਇਸ ਰਾਹੀਂ ਭੈਣ ਭਰਾ ਦੇ ਰਿਸ਼ਤੇ ਵਿੱਚ ਡੂੰਘੇ ਪਿਆਰ ਅਤੇ ਸੁਰੱਖਿਆ ਦੀ ਭਾਵਨਾਵਾਂ ਨੂੰ ਉਜਾਗਰ ਕੀਤਾ ਜਾਂਦਾ ਹੈ ਇਸ ਵਾਰ ਰਖੜੀ ਦਾ ਤਿਹਾਰ 19 ਅਗਸਤ ਯਾਨੀ ਕਿ ਅੱਜ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ ਰਖੜੀ ਲਈ ਸ਼ੁਭ ਸਮਾਸ ਸੋਣ ਪੁੰਨੀਆਂ ਤਿਥੀ 19 ਅਗਸਤ ਨੂੰ ਸਵੇਰੇ 3 ਵਜੇ ਸ਼ੁਰੂ ਹੋ ਰਹੀ ਹੈ ਅਤੇ 19 ਅਗਸਤ ਨੂੰ ਰਾਤ 11:55 ਮਿੰਟ ਤੇ ਪੁੰਨੀਆਂ ਤਿਥੀ ਰਹੇਗੀ ਜਿਵੇਂ ਹੀ ਪੁੰਨੀਆਂ ਤਿਥੀ ਸ਼ੁਰੂ ਹੋਵੇਗੀ 13 ਦਾ ਪ੍ਰਭਾਵ ਪਾਤਾਲ ਵਿੱਚ ਹੋਵੇਗਾ। ਪੱਧਰਾ ਦੀ ਸਮਾਪਤੀ ਦੁਪਹਿਰ 1:30 ਵਜੇ ਹੋਵੇਗੀ। ਇਸ ਸਾਲ ਪੁੰਨੀਆਂ ਵਾਲੇ ਦਿਨ ਸਵੇਰੇ ਰਖੜੀ ਨਹੀਂ ਬੰਨੀ ਜਾਵੇਗੀ। ਯਾਨੀ ਕਿ ਹੁਣ ਰਖੜੀ ਨਹੀਂ ਬੰਨੀ ਜਾਵੇਗੀ। ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਆਦਿ ਖੇਤਰਾਂ ਵਿੱਚ ਰਖੜੀ ਬੰਨ੍ਹ ਦਾ ਸਮਾਂ ਦੁਪਹਿਰ 1:48 ਮਿੰਟ ਤੋਂ ਸ਼ਾਮ 4:25 ਮਿੰਟ ਤੱਕ ਦਾ ਹੋਵੇਗਾ। ਹਲਕੀ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਤੇ ਜੰਮੂ ਵਿੱਚ ਭਦਰਾ ਦੇ ਸ਼ੁਭ ਸਮੇਂ ਨੂੰ ਮੰਨਣ ਦੀ ਕੋਈ ਪਰੰਪਰਾ ਨਹੀਂ ਹੈ। ਇਹਨਾਂ ਖੇਤਰਾਂ ਵਿੱਚ ਭਦਰਾ ਹੋਣ ਦੇ ਬਾਵਜੂਦ ਅਕਸਰ ਪੁਨੀਆਂ ਵਾਲੇ ਦਿਨ ਸਵੇਰੇ ਹੀ ਰਖੜੀ ਬਨਣ ਦਾ ਸ਼ੁਭ ਕਰਮ ਕੀਤਾ ਜਾਂਦਾ ਹੈ। ਪਰ ਇਹ ਸ਼ਾਸਤਰਾਂ ਦੇ ਅਨੁਸਾਰ ਨਹੀਂ ਹੈ। ਸ਼ਾਸਤਰਾਂ ਦੇ ਭਦਰਾ ਕਾਲ ਨੂੰ ਸ਼ੁਭ ਕਾਲਾਂ ਲਈ ਅਸ਼ੁਭ ਮੰਨਿਆ ਹੈ। ਸ਼ਾਸਤਰਾਂ ਵਿੱਚ ਭਦਰਾ ਕਾਲ ਵਿੱਚ ਸ਼ੁਭ ਕਾਰਜ ਕਰਨ ਦੀ ਮਨਾਹੀ ਹੈ। ਪਰ ਇਸ ਦੇ ਬਾਵਜੂਦ ਵੀ ਜੇਕਰ ਕਿਸੇ ਨੂੰ ਵਿਸ਼ੇਸ਼ ਹਾਲਾਤਾਂ ਵਿੱਚ ਪਦਾਰ ਦੇ ਦੌਰਾਨ ਸ਼ੁਭ ਕੰਮ ਕਰਨੇ ਪੈਂਦੇ ਨੇ ਤਾਂ ਭਦਰਮੁਖ ਕਾਲ ਨੂੰ ਛੱਡ ਕੇ ਭਦਰਪੂਛ ਕਾਲ ਦੇ ਦੌਰਾਨ ਰਖੜੀ ਬਨੰਦਾ ਤਿਹਾੜ ਮਨਾਇਆ ਜਾ ਸਕਦਾ ਹੈ ਭਵਿਸ਼ਯ ਪ੍ਰਾਣ ਵਿੱਚ ਦੱਸਿਆ ਗਿਆ ਹੈ ਕਿ ਪੂਦਰਾ ਪੂਛ ਕਾਲ ਵਿੱਚ ਕੀਤੇ ਗਏ ਸ਼ੁਭ ਕਾਰਜ ਸਫਲਤਾ ਤੇ ਜਿੱਤ ਵੱਲ ਲੈ ਜਾਂਦੇ ਨੇ ਜਦੋਂ ਕਿ ਭਦਰਮੁਖ ਕਾਲ ਵਿੱਚ ਕੀਤੇ ਗਏ ਕਾਰਜ ਵਿਨਾਸ਼ ਵੱਲ ਲੈ ਜਾਂਦੇ ਨੇ ਪਧਰਾ ਪੁਸ਼ਕਾਲ ਨੂੰ ਛੱਡ ਕੇ ਬਾਕੀ ਸਾਰੀ ਪਧਰਾ ਅਸ਼ੁਭ ਮੰਨੀ ਜਾਂਦੀ ਹੈ ਇਸ ਲਈ ਸਾਰੇ ਸਮੇਂ ਦਾ ਤਿਆਗ ਕਰਨਾ ਚਾਹੀਦਾ ਹੈ ਜੇਕਰ ਕਿਸੇ ਨੂੰ ਆਰਮੀ ਡਿਊਟੀ ਜਾਂ ਐਮਰਜੈਂਸੀ ਇਲਾਜ ਲਈ ਡਾਕਟਰ ਕੋਲ ਜਾਣਾ ਪੈਂਦਾ ਤਾਂ ਉਹ ਪਧਰ ਕਾਲ ਮੁਖ ਕਾਲ ਸਵੇਰੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਵਿਸ਼ੇਸ਼ ਤੌਰ ਤੇ ਪਰਹੇਜ਼ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਪਰਦੋਸ਼ ਕਾਲ ਦਾ ਮਹੱਤਮਾ ਸ਼ਾਮ 7 ਵਜੇ ਤੋਂ ਲੈ ਕੇ ਰਾਤ 9 ਵਜੇ ਕੇ 10 ਮਿੰਟ ਤੱਕ ਹੋਵੇਗਾ ਕਿਉਂਕਿ ਪੁੰਨਿਆ ਤਿਥੀ ਰਾਤ 11 ਵਜੇ ਕੇ 55 ਮਿੰਟ ਤੱਕ ਹੋਵੇਗੀ ਇਸ ਲਈ ਇਸ ਲਈ ਜੇਕਰ ਤੁਸੀਂ ਚਾਹੋ ਤਾਂ ਸ਼ਾਮ ਨੂੰ 2:12 ਤੇ ਇਸ ਮਹੂਰਤ ਦੀ ਵਰਤੋਂ ਕਰ ਸਕਦੇ ਹੋ